ਓਹੋ, ਗਰਮੀ ਵੀ ਬਾਹਲੀ ਐ। ਓਏ ਹੋ ਕਿਵੇਂ ਤੁਰਿਆ ਆਉਂਦਾ ਐ? ਮਾਂ ਦੇ ਪੁੱਤੋ, ਬਾਹਲਾ ਖੋਟੀ ਨੀਤ ਵਾਲਾ ਐ ਤਾਂ। ਉਹਨੂੰ ਤਾਂ ਦੇਖ ਕੇ ਪਾਸਾ ਵੱਟੇ ਹੀ ਚੰਗਾ ਐ। ਆਪਾਂ ਤਾਂ ਐਂ ਕਰ, ਉਹਨੂੰ ਬੁਲਾ ਹੀ ਨਾ, ਪਿੱਠ ਕਰਕੇ ਕਰੀ ਚੱਲ ਆਪਦਾ ਕੰਮ। ਹੋਰ ਗਰਨ ਗਰਨ ਕਰਕੇ ਕੱਢ ਕੇ ਇਹ ਕੱਖ ਆਪਦਾ ਕੰਮ ਹੋਰ ਕਰ। ਜੇ ਉਹਨੇ ਕੇਰਾਂ ਟੋਕ ਤੇ ਨਾ, ਸਾਰਾ ਦਿਨ ਐਂ ਲੰਘ ਜੂਗਾ।
ਓ ਹੋਰ ਬਾਈ, ਓ ਬਾਈ, ਓ ਕੀ ਗੱਲ, ਬੋਲਦਾ ਨਹੀਂ, ਗੁੱਸੇ ਐ? ਕੀ ਕਰਦਾ ਸੀ?
ਓ ਟੱਪ ਜਾ, ਟੱਪ ਜਾ, ਤੂੰ ਲੰਘ ਜਾ, ਕੰਮ ਕਰ। ਮੈਂ ਆਪਦਾ ਕੰਮ ਕਰਦਾ, ਤੂੰ ਆਪਦਾ ਕੰਮ ਕਰ।
ਕੀ ਗੱਲ, ਕਰਦਾ ਕੀ ਸੀ ਤੂੰ?
ਪੁੱਛਣਾ ਹੀ ਚਾਹੁੰਦਾ ਐ?
ਹਾਂ।
ਨਰਮਾ ਚੁਗਦਾ।
ਹੈਂ?
ਤੈਨੂੰ ਦੀਂਹਦਾ ਨਹੀਂ ਵੀ ਕੀ ਕਰਦਾ? ਜੀਰੀ ਚੋਂ ਕੱਖ ਫੜਦਾ। ਤੂੰ ਆਪਦਾ ਕੰਮ ਕਰ। ਵਿਹਲਾ ਜਾ, ਨਾ ਤਾਂ ਆਪ ਕੰਮ ਕਰੇ, ਨਾ ਮੈਨੂੰ ਕਰਨ ਦੇਵੇ।
ਓ ਬਾਈ, ਉਰੇ ਆ, ਤੂੰ ਉਰੇ ਆ।
ਉਹ ਕਾਹਨੂੰ ਕੰਮ ਛਡਾਉਣਾ ਬਾਈ, ਤੂੰ ਲੰਘ ਜਾ ਗਾਹਾਂ।
ਓ ਤੂੰ ਆ ਤਾਂ ਜਾ, ਜ਼ਰੂਰੀ ਗੱਲ ਐ।
ਕੀ ਇਹੀ ਜਿਹੀ ਕੀ ਜ਼ਰੂਰੀ ਗੱਲ ਐ ਤੇਰੀ?
ਤੂੰ ਆ ਤਾਂ ਸਹੀ ਯਾਰ। ਓ ਬਾਈ, ਮੰਨੀ ਦੀ ਹੁੰਦੀ ਐ ਗੱਲ, ਤੂੰ ਉਰੇ ਆ।
ਉਹ ਆ ਜਾਨਾ, ਪਤਾ ਨਹੀਂ ਕੀ ਦੱਸੇਗਾ ਤੂੰ।
ਲੈ, ਇੱਕ ਤਾਂ ਐ ਆਉਂਦਾ ਐ ਵੀ ਤੂੰ ਸਿੱਧਾ ਹੀ ਆ ਜਾ।
ਹਾਂ, ਦੱਸ, ਤੈਂ ਕਾਹਤੇ ਸਾਈਨ ਕਰਾਉਣੇ ਨੇ ਮੇਰੇ?
ਉਹ ਸਾਈਨ ਵੀ ਕਰਾ ਲਾਂਗੇ।
ਹਾਂ, ਦੱਸ।
ਲੈ ਦੇਖ ਲੈ ਹਨਾ, ਉਹ ਜਿਹੜਾ ਧਾਕੜ ਕਾ ਕੇਲਾ ਨਹੀਂ ਹੈਗਾ, ਉਹਨੂੰ ਕੋਹੜੀ ਨੂੰ ਮੈਂ ਇੰਨੀ ਵਾਰ ਕਹਿਤਾ।
ਹਾਂ।
ਉਹਦੀ ਜੀਰੀ ਜਮਾ ਐ ਹੋਈ ਪਈ ਐ ਡੱਡੂ ਵਾਂਗੂ ਪੀਲੀ।
ਅੱਛਾ।
ਹਾਂ, ਮੈਂ ਉਹਨੂੰ ਕਿੰਨੀ ਵਾਰ ਕਹਿਤਾ।
ਹਾਂ।
ਵੀ ਇਹਦੇ ਵਿੱਚ ਜੀਰੀ 'ਚ ਕੁਛ ਗਾਲ ਦੇ, ਕੋਈ 'ਚ ਉਹ ਪਾ ਦੇ, ਸਲਫਰ ਪਾ ਦੇ, ਕੋਈ ਪਟਾਸ ਪਾ ਦੇ।
ਹਾਂ।
ਜੰਕ ਪਾ ਦੇ ਕੋਈ ਇਹ 'ਚ।
ਠੀਕ ਹੈ।
ਪਰ ਨਾ ਜੀ, ਮੰਨਦਾ ਹੀ ਨਹੀਂ।
ਹਾਂ।
ਕੋਹੜੀ ਐਂ ਪਿਆ ਰਹਿੰਦਾ ਗਾ ਲੈ ਮੰਜੇ ਤੇ। ਉਹ ਤਾਂ ਇੰਨਾ ਕੋਹੜੀ ਐ।
ਹਾਂ।
ਉਹ ਤਾਂ ਟਾਹਲੀ ਥੱਲੇ ਮੰਜਾ ਜਿਹਾ ਡਾਹ ਲੂਗਾ।
ਅੱਛਾ।
ਜਿਉਂ ਜਿਉਂ ਪਰਛਾਵਾਂ ਢਲੀ ਜਾਂਦਾ ਹੈਗਾ, ਤਿਉਂ ਤਿਉਂ ਆਪਦਾ ਮੰਜਾ ਉਵੇਂ ਹੀ ਉਹਦੇ ਮਗਰ ਮਗਰ, ਪਰਛਾਵੇਂ ਦੇ ਮਗਰ ਮਗਰ ਡਾਹੀ ਜਾਂਦਾ ਹੈਗਾ।
ਹਾਂ।
ਤੜਕੇ ਨੂੰ ਉਹਦਾ ਮੰਜਾ ਟਾਹਲੀ ਥੱਲੇ ਹੁੰਦਾ ਹੈ।
ਅੱਛਾ।
ਆਥਣ ਨੂੰ ਪਤੰਦਰ ਹੋ ਲੈ ਜਾਂਦਾ ਕੀਲੇ ਦੀ ਵਾਹੀ ਤੇ।
ਅੱਛਾ ਜੀ।
ਹਾਂ। ਅੱਛਾ, ਜੀਰੀ ਲੈ ਤੇਰੀ ਵੀ ਐ।
ਹਾਂ।
ਦੱਗ ਦੱਗ ਕਰਦੀ ਐ।
ਆਹ ਗਾਲ ਗਿਆ ਓਏ ਪਤੰਦਰ, ਜਿਹੜੀ ਗੱਲ ਤੋਂ ਮੈਂ ਡਰਦਾ ਤੀ ਉਹੀ ਗੱਲ ਕਰਤੀ। ਓ ਆ ਤੇਰੀ ਅੱਡੀ ਤੇ ਕੀ ਲੱਗ ਗਿਆ? ਓ ਆ ਤੇਰੀ ਅੱਡੀ ਤੇ ਕੀ ਲੱਗ ਗਿਆ? ਇਹ ਤਾਂ ਗਾਲਣ ਵਾਲੀ ਜੀਰੀ ਗਾਲ ਗਿਆ, ਮੈਨੂੰ ਪਤਾ ਹੈ। ਇਹ ਤਾਂ ਬਾਹਲੀ ਚੰਦਰੀ ਨਜ਼ਰ ਹੈ, ਇਹਦਾ ਤਾਂ ਬੁੱਥ ਬਣਾ ਕੇ ਕੁੱਟਣ ਦੇ। ਆਹ ਹੋ ਗਿਆ ਇਹਦਾ ਸਿਰ, ਆਹਾ ਜਟਾਈ ਵਾਲੇ ਵਾਲ ਜੇ ਹੋ ਗਏ, ਆਹ ਵੱਡੇ ਵੱਡੇ ਹੋ ਗਏ ਕੰਨ, ਆਹ ਹੋ ਗਈਆਂ ਅੱਖਾਂ ਵੱਡੀਆਂ ਵੱਡੀਆਂ, ਆਹ ਮੂੰਹ ਬਣਾਤਾ, ਆਹ ਲੰਬੀ ਕੱਢਤੀ ਜੀਭ ਇਹਦੀ। ਹੁਣ ਇਹਦੀ ਜੀਭ ਮੈਂ ਕਢਾਊਂਗਾ, ਐ ਨਹੀਂ ਇਹ ਲੋਟ ਆਉਂਦਾ।
ਕੀ ਲੱਗ ਗਿਆ ਓਏ? ਉਹ ਕੁਛ ਨਹੀਂ ਹੈਗਾ ਮੇਰੀ ਅੱਡੀ ਤੇ ਤਾਂ। ਓਏ ਕੀ ਓਏ, ਸੱਪ ਹੈ? ਕੀ ਹੋ ਗਿਆ ਓਏ, ਸੱਪ ਹੈ?
ये सब क्या देखना पड़ रहा है?
ਐ ਰਹਿ ਨਾ ਜਾਵੇ, ਕੁੱਟ ਦੇ ਸਮਾਰ ਕੇ।
ਮਹਾ ਜਮੀ ਨਹੀਂ ਛੱਡਦੇ ਤੇ ਚੱਕਰ ਕਿਉਂ ਮੰਨਦੇ?
ਹਾਂ, ਕੰਨ ਜੇ ਵੀ ਕੁੱਟ ਦੇ ਸਮਾਰ ਕੇ।
ਹਾਂ ਹਾਂ। ਓਏ ਇੱਕ ਮਿੰਟ, ਓਏ ਤਾਂ ਬੁੱਥ ਹੈ। ਓਏ ਕਿਤੇ ਮੇਰਾ ਤੇ ਨਹੀਂ ਕੁੱਟਤਾ?
ਉਹ ਹੋਰ ਤੇਰਾ ਤਾਂ ਹੈਗਾ ਹੀ ਆ ਇਹ। ਚੰਗਾ ਹੋ ਗਿਆ, ਵਧੀਆ, ਆਪਦਾ ਮੂੰਹ ਪਟਾ ਲਿਆ ਤੈਂ। ਹੁਣ ਮੇਰੀ ਜੀਰੀ ਬਚ ਜੂ, ਦੋ ਮਣ ਦਾਣੇ ਘਰ ਦੇ ਹੋ ਜਾਣਗੇ।